ਡਾਲਾ ਫਾਰਮ ਨੇੜੇ ਸਥਿਤ ਇੰਪਰੂਵਮੈਂਟ ਟਰਸਟ ਕਲੋਨੀ ਦੀ ਸਕੀਮ ਨੰਬਰ 5 ਦੇ ਵਿੱਚ ਲੋਕਾਂ ਦੇ ਵੱਲੋਂ ਘਰਾਂ ਦੇ ਬਾਹਰ ਕੀਤੇ ਗਏ ਨਾਜਾਇਜ਼ ਕਬਜ਼ਿਆਂ ਦੇ ਖਿਲਾਫ ਨਗਰ ਕੌਂਸਲ ਨੇ ਜੰਮ ਕੇ ਪੀਲਾ ਪੰਜਾ ਚਲਾਇਆ, ਜਿੱਥੇ ਕਿ ਕਲੋਨੀ ਦੇ ਵਿੱਚ ਰਹਿਣ ਵਾਲੇ ਲੋਕਾਂ ਦਾ ਇਸ ਕਾਰਵਾਈ ਦੇ ਖਿਲਾਫ ਪੂਰਾ ਗੁੱਸਾ ਫੁੱਟਿਆ। ਉਹਨਾਂ ਦਾ ਦੋਸ਼ ਹੈ ਕਿ ਬਿਨਾਂ ਨੋਟਿਸ ਦੇ ਇਹ ਕਾਰਵਾਈ ਕੀਤੀ ਗਈ ਹੈ। ਉੱਥੇ ਹੀ ਨਗਰ ਕੌਂਸਲ ਅਧਿਕਾਰੀ ਅਨੁਸਾਰ ਹਾਈ ਕੋਰਟ ਦੇ ਆਦੇਸ਼ਾਂ ਤੇ ਨੋਟਿਸ ਭੇਜਣ ਤੋਂ ਬਾਅਦ 245 ਘਰਾਂ ਦੇ ਅੱਗੇ ਐਨਕਰੋਚਮੈਂਟ ਹਟਾਈ ਗਈ ਹੈ। ਸੋ ਨਗਰ ਕੌਂਸਲ ਦੀ ਕਾਰਵਾਈ ਦੌਰਾਨ ਕਲੋਨੀ ਵਾਸੀਆਂ ਦੇ ਵੱਲੋਂ ਸਾਲਾਂ ਦੌਰਾਨ ਮਿਹਨਤ ਨਾਲ ਲਗਾਏ ਗਏ ਅਤੇ ਪਾਲੇ ਗਏ ਪੌਦੇ ਅਤੇ ਦਰਖਤ ਵੱਢਣ ਤੋਂ ਵੀ ਗੁਰੇਜ਼ ਨਹੀਂ ਕੀਤਾ ਗਿਆ।
ਮੇਰਾ ਨਾਮ ਡਾਕਟਰ ਗਗਨਜੀਤ ਕੌਰ ਆ। ਮੈਂ 79/10 ਇੰਪਰੂਵਮੈਂਟ ਟਰਸਟ ਕਲੋਨੀ ਦੀ ਵਾਸੀ ਆ। ਸਰ, ਇਹ ਸਾਡਾ ਜਿਹੜੇ ਢੱਠ ਰਿਹਾ, ਸਾਨੂੰ ਕੋਈ ਨੋਟਿਸ ਨਹੀਂ ਆਇਆ ਇਸ ਤੋਂ ਪਹਿਲਾਂ। ਮੈਡਮ, ਨੋਟਿਸ ਆਇਆ ਸਾਨੂੰ? ਹੁਣ ਕੋਈ ਨੋਟਿਸ ਨਹੀਂ ਆਇਆ ਸਰ, ਕੁਝ ਵੀ ਨਹੀਂ ਆਇਆ।
ਕੋਈ ਨੋਟਿਸ ਨਹੀਂ ਆਇਆ ਹੈਗਾ।
ਇੱਕ ਸਾਨੂੰ 10 ਦਿਨ ਪਹਿਲਾਂ ਅਸੀਂ
ਇਹ ਦੇਖੋ ਕਿ ਕਿੰਨਾ
ਸਰ, ਇਹ ਤੀਜੀ ਵਾਰੀ ਸਾਡਾ ਘਰ ਢੱਠਾ ਹੈਗਾ, ਤੀਸਰੀ ਵਾਰੀ ਸਾਡੇ ਢੱਠੇ ਹੈਗੇ ਨੇ। ਔਰ ਸਰ, ਇਹ ਗੱਲ ਹੈਗੀ ਆ ਕਿ ਅਸੀਂ ਬਾਰ-ਬਾਰ ਕਹਿੰਦੇ ਹਾਂ, ਸਾਨੂੰ ਟਾਈਲਾਂ ਲਵਾ ਦਿਓ। ਇੱਥੇ ਇੰਝ ਹੀ ਕਚਰਾ ਪਿਆ ਰਹਿੰਦਾ। ਅਸੀਂ ਪਿਛਲੀ ਵਾਰੀ 7 ਮਹੀਨੇ ਇਸ ਤਰ੍ਹਾਂ ਰਹਿਣ ਦਿੱਤਾ। ਇੱਥੇ ਇਹਨਾਂ ਨੇ ਨਾ ਟਾਈਲਾਂ ਲਵਾਈਆਂ, ਇੱਥੇ ਇੰਨਾ ਗੰਦਾ, ਇੱਥੇ ਚਿੱਕੜ ਸਰ ਪੈ ਜਾਂਦਾ ਹੈਗਾ। Who will do it? ਕੌਣ ਕਰੇਗਾ? ਆਹ ਦੇਖੋ, ਤੁਹਾਡੇ ਸਾਹਮਣੇ ਪੁੱਟਦੇ ਆ ਫਲਦਾਰ ਬੂਟੇ ਇਹਨਾਂ ਨੇ। ਇਹ ਅਸੀਂ ਐਨਵਾਇਰਮੈਂਟ ਬਚਾਓ ਕਰ ਰਹੇ ਹਾਂ, ਅਸੀਂ ਕੀ ਕਰ ਰਹੇ ਹਾਂ?
ਸਰਕਾਰ ਤਾਂ ਕਹਿ ਰਹੀ ਬੂਟੇ ਲਾਓ ਜੀ।
ਤੇ ਸਰ, ਅਸੀਂ ਤਾਂ ਲਾਏ ਆ, ਅਸੀਂ ਲਾਏ ਹੋਏ ਨੇ। ਅਸੀਂ ਕਿਹੜੀ ਇੱਥੇ ਕੋਈ ਆਪਣੀ ਕੋਈ ਸ਼ੈੱਡ ਬਣਾਈ ਹੈ ਜਾਂ ਕੁਝ ਬਣਾਇਆ? ਪਲਾਂਟ ਬਿਊਟੀਫਿਕੇਸ਼ਨ ਕੀਤੀ ਹੈ ਕਲੋਨੀ ਦੀ। ਹਰ ਕਲੋਨੀ ਦੇ ਵਿੱਚ ਗ੍ਰੀਨ ਏਰੀਆ ਹੁੰਦਾ ਸਰ। ਇੰਪਰੂਵਮੈਂਟ ਟਰਸਟ ਕੀ ਕਰ ਰਹੀ ਹੈ? ਗ੍ਰੀਨ ਏਰੀਆ ਨੂੰ ਖਤਮ ਕਰ ਰਹੀ ਹੈ।
ਹੱਦ ਕਿੱਥੋਂ ਤੱਕ ਹੈ, ਅਸੀਂ ਉਵੇਂ ਮੇਨਟੇਨ ਕਰ ਲਈਏ। ਜਦੋਂ ਦੱਸਦੇ ਹੀ ਨਹੀਂ ਵੀ ਤੁਹਾਡੀ ਹੱਦ ਕਿੱਥੋਂ ਆ, ਤੁਸੀਂ ਕਿੰਨਾ ਇਨਕਰੋਚ ਕਰਨਾ, ਕਿੰਨਾ ਨਹੀਂ ਕਰਨਾ। ਇਹ ਸਰਾਸਰ ਧੱਕਾ ਨਹੀਂ ਹੈਗਾ? ਕੋਈ ਸਾਫ਼ ਸਫਾਈ ਨਹੀਂ ਹੁੰਦੀ, ਅਸੀਂ ਆਪ ਹੀ ਕਰਵਾਉਂਦੇ ਹੈਗੇ ਆ ਸਫਾਈ, ਮਤਲਬ ਕੋਈ ਕਰਦੇ ਨਹੀਂ। ਇੰਨੀ ਸਫਾਈ ਕਰਵਾਈ ਹੋਈ ਆ, ਉਹਦੇ ਬਾਵਜੂਦ ਦੇਖੋ ਤੁਸੀਂ ਕੀ ਮਤਲਬ ਹੈਗਾ।
ਪੁੱਛੋ ਉਹਨਾਂ ਨੇ ਸਾਰੀਆਂ ਸਰ, ਆਹ ਦੇਖ ਲਓ, ਆ ਮੇਰੇ ਆ ਦੇਖ ਲਓ, ਆਹ ਦੇਖੋ ਨਾ, ਦੇਖੋ ਫੋਟੋ ਲਓ ਸਰ।
ਆਹ ਦੇਖੋ, ਤੁਹਾਡੇ ਸਾਹਮਣੇ ਆ, ਇਹ ਦੇਖੋ ਤੁਸੀਂ, ਸਾਰੀ ਵਨ ਟੂ ਆਲ ਸਾਰੇ ਇਹਨਾਂ ਨੇ ਖਰਾਬ ਕਰ ਦਿੱਤੇ ਹੈਗੇ ਆ। ਮਤਲਬ ਪਹਿਲੇ ਦੱਸੋ ਤੇ ਸਹੀ ਵੀ ਇੰਨਾ ਤੁਹਾਡਾ ਏਰੀਆ ਵਾ, ਇੰਨਾ ਹੀ ਪੱਟਣਾ ਵਾ, ਤੁਸੀਂ ਇੰਨਾ ਆਪਣਾ ਸਹੀ ਕਰੋ। ਜਦੋਂ ਕੋਈ ਇਨਫੋਰਮੇਸ਼ਨ ਹੀ ਨਹੀਂ ਆ, ਕੋਈ ਨੋਟਿਸ ਨਹੀਂ ਆ, ਤੇ ਇਹ ਸਰਾਸਰ ਧੱਕਾ ਨਹੀਂ ਆ।
ਇਹ ਕਾਰਵਾਈ ਜੇ ਇਹਨੇ ਕਰਨੀ ਸੀਗੀ ਤੇ ਸਾਨੂੰ ਪਹਿਲਾਂ ਨੋਟਿਸ ਭੇਜਦੇ ਤੇ ਅਸੀਂ ਆਪ ਆਪ ਢਾਹ ਲੈਂਦੇ। ਸਾਨੂੰ ਬਾਈ ਨੇਮ ਸਾਡੇ ਘਰਾਂ ਦੇ ਨੋਟਿਸ ਆਉਂਦੇ ਤੇ ਅਸੀਂ ਆਪਣਾ ਆਪੇ ਢਾਹ ਲੈਂਦੇ। ਇਹ ਹੁਣ ਸਾਡਾ ਜ਼ਿਆਦਾ ਨੁਕਸਾਨ।